ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਸਾਉਣ ਦਾ ਮਹੀਨਾ ਚੱਲ ਰਿਹਾ, ਮਾਤਾ ਦੇ ਚਾਲੇ ਵੀ ਨੇ ਤੇ ਜੋ ਸੰਗਤਾਂ ਜਿੱਥੇ ਪੈਦਲ ਯਾਤਰਾ ਕਰ ਰਹੀਆਂ, ਉੱਥੇ ਸਮਾਜ ਸੇਵੀਆਂ ਵੱਲੋਂ ਥਾਵਾਂ ਥਾਵਾਂ ਦੇ ਉੱਪਰ ਧਾਰਮਿਕ ਸ਼ਖਸੀਅਤਾਂ ਵੱਲੋਂ, ਧਾਰਮਿਕ ਸੰਸਥਾਵਾਂ ਵੱਲੋਂ, ਸਮਾਜ ਸੇਵੀਆਂ ਵੱਲੋਂ ਜੋ ਲੰਗਰਾਂ ਦਾ ਵੀ ਆਯੋਜਨ ਕੀਤੇ ਗਏ ਹੈ। ਜੇਕਰ ਅਸੀਂ ਦੇਖਦੇ ਹਾਂ ਕਿਸੇ ਵੀ ਪਾਸੇ ਨੂੰ, ਚਾਰੇ ਪਾਸੋਂ ਜੇ ਨੈਣਾ ਦੇਵੀ ਨੂੰ, ਅਨੰਦਪੁਰ ਸਾਹਿਬ ਨੂੰ ਕੋਈ ਰਸਤਾ ਜਾਂਦਾ ਤਾਂ ਉੱਥੇ ਲੰਗਰ ਦੇਖਣ ਨੂੰ ਮਿਲਦੇ ਆ। ਤੇ ਇਸ ਤਰ੍ਹਾਂ ਹੀ ਇੱਕ ਲੰਗਰ ਨਿਊ ਚੰਡੀਗੜ੍ਹ ਦੇ ਵਿੱਚ ਦਲਵਿੰਦਰ ਸਿੰਘ ਬੈਨੀਪਾਲ, ਜੋ ਕਿ ਇੱਕ ਸਮਾਜ ਸੇਵੀ ਸ਼ਖਸੀਅਤ ਨੇ ਤੇ ਇੱਕ ਇਹਨਾਂ ਦਾ ਬੈਨੀਪਾਲ ਗਰੁੱਪ ਹੈਗਾ, ਜੋ ਸਮਾਜ ਸੇਵਾ ਦੇ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ ਬਹੁਤ ਹੀ ਆਪਣੇ ਆਪ ਨੂੰ ਅੱਗੇ ਪ੍ਰਮੋਟ ਕਰ ਰਿਹਾ ਹੈਗਾ ਤੇ ਬਹੁਤ ਹੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਚੰਗਾ ਨਾਮਣਾ ਖੱਟ ਰਹੇ ਆ। ਉਹਨਾਂ ਦਾ ਅਸੀਂ ਦਲਵਿੰਦਰ ਬੈਨੀਪਾਲ ਜੀ ਨਾਲ ਗੱਲ ਕਰ ਰਹੇ ਹਾਂ। ਬੈਨੀਪਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਜਿਵੇਂ ਲੰਗਰ ਚੱਲ ਰਹੇ ਹੈ, ਅੱਜ ਦੇ ਲੰਗਰ ਦੀ ਵਿਸ਼ੇਸ਼ਤਾ ਕੀ ਆਪਣੀ?
ਲੰਗਰ ਤਾਂ ਜੀ ਆਹ ਵੀ ਸਾਉਣ ਦਾ ਮਹੀਨਾ ਚੱਲਦਾ ਜੀ, ਮਾਤਾ ਦੇ ਉਹ ਚਾਲੇ ਚੱਲਦੇ ਜੀ ਨੈਣਾ ਦੇਵੀ ਸਾਰੇ ਮੰਦਰਾਂ ਤੇ। ਉਹਦੇ ਕਾਰਨ ਆਪਾਂ ਕੜ੍ਹੀ ਤੇ ਚੌਲ ਵਿੱਚ ਪਕੌੜਾ ਜੀ, ਨਾਲ ਚੌਲ ਨਾਲ ਪ੍ਰਸਾਦ।
ਕਿਆ ਬਾਤ ਹੈ।
ਮਤਲਬ ਕਾਲੀ ਮਿਰਚ ਪਾ ਕੇ ਵਧੀਆ ਕੜ੍ਹੀ, ਅੱਛਾ ਜੀ। ਵਿੱਚ ਪਕੌੜਾ, ਪਿਆਜ਼ਾਂ ਵਾਲਾ ਪਕੌੜੇ ਆਪ ਕੱਢ ਕੇ, ਮਤਲਬ ਬਹੁਤ ਵਧੀਆ ਬਣਾ ਕੇ ਕੜ੍ਹੀ ਐਨ ਤੁਸੀਂ ਦੇਖ ਸਕਦੇ ਆ।
ਕਿਆ ਬਾਤ।
ਲੰਗਰ ਇਹ
ਕਿੰਨੇ ਵਜੇ ਤੋਂ ਲੰਗਰ ਸ਼ੁਰੂ ਹੋਇਆ ਸੀਗਾ ਜੀ?
ਇਹ ਸਵੇਰੇ 10:30 ਵਜੇ ਸਟਾਰਟ ਹੋ ਗਿਆ ਤਾ ਜੀ ਲੰਗਰ।
ਅੱਛਾ ਜੀ।
ਹੁਣ ਸ਼ਾਮ ਤੱਕ ਚੱਲੂਗਾ ਜੀ।
ਠੀਕ ਹੈ ਜੀ।
ਮਤਲਬ ਮਿਰਚ ਪਾ ਕੇ
ਕਾਲੀਆਂ ਮਿਰਚਾਂ, ਲਾਲ ਮਿਰਚਾਂ ਯਾਨੀ ਕਿ ਸਿਹਤ ਪੱਖੋਂ ਤੁਸੀਂ ਹਾਈਜੈਨਿਕ ਜੋ ਲੰਗਰ ਹੈ ਤਿਆਰ ਕੀਤਾ ਹੋਇਆ।
ਲਾਲ ਮਿਰਚ ਵੀ ਪਾਈ ਹੈ ਵਿੱਚ। ਹਾਂਜੀ, ਹਾਂਜੀ, ਹਾਂ। ਹਾਂ, ਵਧੀਆ ਜੀ, ਬਸ ਸੰਗਤ ਪੂਰੀ ਸਵੇਰ ਤੋਂ ਹੀ ਚੱਲਦਾ ਜੀ।
ਸਵੇਰ ਤੋਂ ਹੀ ਚੱਲ ਰਿਹਾ।
ਹਾਂ, ਹੁਣ ਬਸ ਸ਼ਾਮ ਤੱਕ, 4 ਵਜੇ ਤੱਕ ਜੀ।
ਕਿੰਨੇ ਵਜੇ ਤੱਕ ਲੰਗਰ ਚੱਲੇਗਾ ਜੀ? 4-5 ਵਜੇ ਤੱਕ।
ਹਾਂ ਜੀ, ਹਾਂਜੀ, ਬਹੁਤ ਸੰਗਤ ਨੇ ਬਹੁਤ ਬਾਈ ਕਹਿੰਦੇ ਬਹੁਤ ਸਵਾਦ ਕੜ੍ਹੀ ਬਣਾਈ ਹੈ ਜੀ। ਪੰਪੀ ਹੈ ਜੀ ਸਾਡੇ ਪਿੰਡ ਦਾ, ਕਰਤਾਰਪੁਰ ਦਾ ਤਰਸੇਮ ਹੈ ਜੀ।
ਠੀਕ ਹੈ ਜੀ।
ਉਹ ਬਹੁਤ ਵਧੀਆ ਕੜ੍ਹੀ ਸਾਡੇ ਤਾਂ ਮਸ਼ਹੂਰ ਹੈ ਜੀ, ਉਹ ਲੰਗਰ ਬਣਾਉਣੇ ਮਾ।
ਕਿਆ ਬਾਤ।
ਸਾਡੇ ਪਹਿਲਾਂ ਰਤੀਆ ਰਾਮ ਹੁੰਦਾ ਤਾ ਜੀ।
ਜੀ।
ਰਤੀਆ ਸਿੰਘ ਹੁੰਦਾ ਜੀ, ਉਹ ਬਣਾਇਆ ਕਰਦਾ ਤਾ ਜੀ। ਹੁਣ ਇਹ ਗਾਹਾਂ ਉਹ ਹੈ ਜੀ ਆਪਣਾ ਪੰਪੀ ਹੈ ਜੀ, ਬਹੁਤ ਵਧੀਆ। ਦੇਖੋ ਜੀ ਤੁਸੀਂ ਕੜ੍ਹੀ, ਬਹੁਤ ਵਧੀਆ ਬਣਾਉਂਦੇ ਜੀ।
ਕਿਆ ਬਹੁਤ ਬਿਲਕੁਲ, ਕੜ੍ਹੀ ਕਹਿੰਦਾ ਕੜ ਕੜ ਕੇ ਬਣਦੀ ਹੈ ਕੜ੍ਹੀ, ਹੈ ਨਾ ਜੀ, ਤੇ ਬਹੁਤ ਹੀ ਸ਼ਾਨਦਾਰ ਕੜ੍ਹੀ ਜੋ ਇੱਥੇ ਬਣੀ ਹੋਈ ਹੈ। ਸਮਾਜ ਸੇਵੀ ਸਾਡੀਆਂ ਸ਼ਖਸੀਅਤਾਂ, ਚਾਹੇ ਉਹ ਜਗਤਾਰ ਸਿੰਘ ਸਿੱਧੂ ਜੀ ਹੈ, ਬਾਈ ਦੀਸਾ ਜੀ ਹੈ, ਗੇਲਾ ਜੀ ਹੈ ਤੇ ਹਰਮਨ ਜੀ ਹੈ, ਬਾਬਾ ਜੀ ਹੈ ਸਾਡੇ, ਬੜੌਦੀ ਤੋਂ ਮਾਸਟਰ ਜੀ ਸਾਡੇ ਹਰਨੇਕ ਸਿੰਘ ਜੀ, ਕਾਮਰੇਡ ਸਾਹਿਬ, ਸਾਰੇ ਹੀ, ਬਾਬਾ ਢਾਬਾ ਵਾਲੇ ਬਾਬਾ ਜੀ ਤੇ ਹੋਰ ਸੰਗਤਾਂ ਦੇਖ ਸਕਦੇ ਹੋ ਤੁਸੀਂ, ਜੋ ਵੀ ਆ ਰਹੀਆਂ, ਲੰਗਰ ਛਕ ਰਹੀਆਂ ਤੇ ਆਨੰਦ ਲੈ ਰਹੀਆਂ। ਸਾਡੇ ਹਰਮਨ ਜੀ, ਉਹ ਵੀ ਸਮਾਜ ਸੇਵੀ ਸਾਡੇ ਮਿੱਤਰ ਲੱਗੇ ਹੋਏ ਆ ਸੇਵਾ ਦੇ ਵਿੱਚ। ਤੇ ਮਾਸਟਰ ਜੀ, ਕੀ ਲੰਗਰ ਬਾਰੇ ਕਹਿਣਾ ਚਾਹੋਗੇ ਜੀ?
ਲੰਗਰ ਬਾਰੇ ਜੀ, ਬੈਨੀਪਾਲ ਜਿਹੜਾ ਗਰੁੱਪ ਹੈ, ਇਹ ਨੌਜਵਾਨਾਂ ਨੂੰ ਪਿੰਡ ਪਿੰਡ ਨਸ਼ਿਆਂ ਤੇ ਰਹਿਤ ਹੋ ਜਾਵੇ, ਕ੍ਰਿਕਟ, ਕਿੱਟਾਂ ਵੀ ਵੰਡ ਰਹੇ ਹੈ ਔਰ ਸਭਾ ਨੂੰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬੜੌਦੀ ਟੋਲ ਪਲਾਜ਼ੇ ਪਰ 5-6 ਸਾਲ ਤੇ ਲੰਗਰ ਲਾ ਰਹੇ। ਕਿਸਾਨੀ ਅੰਦੋਲਨ 'ਚ ਵੀ ਇਹਨਾਂ ਦੀ ਬਹੁਤ ਬੜੀ ਅਹਿਮ ਭੂਮਿਕਾ ਸੀ। ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਹੇ।
ਕੰਮ ਕਰ ਰਹੇ ਹੈ, ਬਿਲਕੁਲ ਸਹੀ ਗੱਲ ਹੈ। ਕੋਈ ਵੀ ਇਹਨਾਂ ਦੇ ਉੱਪਰ ਜੇਕਰ ਅਸੀਂ ਕਹਿ ਲਈਏ ਸਾਫ਼ ਸੁਥਰੀ ਸ਼ਖਸੀਅਤ ਤੇ ਹਮੇਸ਼ਾ ਨੌਜਵਾਨਾਂ ਨੂੰ ਇਹ ਨਵੀਂ ਸੇਧ ਦਿੰਦੇ ਆ। ਸਾਡੇ ਨਾਲ ਨੌਜਵਾਨ ਆਗੂ ਜਗਤਾਰ ਸਿੱਧੂ ਜੀ। ਸਿੱਧੂ ਸਾਹਿਬ, ਅੱਜ ਲੰਗਰ ਲੱਗਿਆ, ਤੁਹਾਡੇ ਸਾਰੇ ਯਾਰਾਂ ਦੋਸਤਾਂ ਨੇ ਇਕੱਠੇ ਹੋ ਕੇ ਲਾਇਆ ਬੈਨੀਪਾਲ ਗਰੁੱਪ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਉਹ ਸਵੇਰ ਦੀ ਕਰ ਰਹੀ ਸੇਵਾ।
ਸੇਵਾ ਠੀਕ ਹੈ ਜੀ।
ਮਿਲ ਕੇ ਗਰੁੱਪ, ਹਾਂਜੀ, ਹਾਂਜੀ।
ਹੋਰ ਕੀ ਕੀ ਬੈਨੀਪਾਲ ਗਰੁੱਪ ਵੱਲੋਂ ਕੀਤੇ ਜਾਂਦੇ ਆ?
ਮਾਰੋ ਮਾਰ ਚੱਲਦਾ ਬਾਕੀ ਪ੍ਰੋਗਰਾਮ ਇਹਨਾਂ ਦਾ।
ਠੀਕ ਹੈ ਜੀ। ਤੇ ਪਿੰਡਾਂ 'ਚ ਕਿੱਟਾਂ ਵੰਡੀਆਂ ਜਾ ਰਹੀਆਂ?
ਹਾਂ, ਕਿੱਟਾਂ ਵੰਡੀਆਂ ਜਾ ਰਹੀਆਂ, ਬਾਕੀ ਹੋਰ ਵੀ ਕਰ ਰਹੇ ਹੋ ਅੱਗੇ।
ਲੜਕੀਆਂ ਦੇ ਵਿਆਹ ਵਗੈਰਾ?
ਲੜਕੀਆਂ ਦੇ ਵਿਆਹ ਵਗੈਰਾ।
ਕਿਆ ਬਾਤ ਹੈ। ਤੇ ਜਗਤਾਰ ਸਿੰਘ ਸਿੱਧੂ ਸੀਗੇ ਸਾਡੇ ਨੌਜਵਾਨ ਆਗੂ, ਸਮਾਜ ਸੇਵੀ ਸ਼ਖਸੀਅਤ ਨੇ ਵੀ। ਤੇ ਦੇਖ ਸਕਦੇ ਹੋ ਤੁਸੀਂ ਕਿ ਪੂਰਾ ਲੰਗਰ ਚੱਲ ਰਿਹਾ ਤੇ ਸੰਗਤਾਂ ਆਨੰਦ ਲੈ ਰਹੀਆਂ ਪੂਰਾ। ਦੇਖ ਸਕਦੇ ਹੋ ਤੁਸੀਂ ਕਿ ਕੜ੍ਹੀ ਦੇ ਵਿੱਚ ਜੋ ਦਿਖਾਓ ਤੁਸੀਂ ਪਕੌੜੇ ਤੇ ਹੋਰ ਸਾਰਾ ਸਮਾਨ ਜਿਹੜਾ ਹੈਗਾ ਕੜ੍ਹੀ ਦੇ ਵਿੱਚ ਬੜਾ ਵਧੀਆ ਢੰਗ ਦੇ ਨਾਲ, ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਤਿਆਰ ਕਰਕੇ ਪਿਆਰ ਦੇ ਨਾਲ ਮਿਰਚਾਂ ਕਾਲੀਆਂ ਤੇ ਪਕੌੜੇ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਜਾਣੀ ਕਿ ਜਿਹੜੀ ਹਾਈਜੈਨਿਕ ਤੇ ਹੈਲਥ ਭਰਪੂਰ ਕੜ੍ਹੀ ਜੋ ਬੜੇ ਪਿਆਰ ਨਾਲ ਬਣਾਈ ਹੈ। ਚਾਵਲ ਵੀ ਦੇਖ ਸਕਦੇ ਹੋ ਤੁਸੀਂ, ਚਾਵਲਾਂ ਦੇ ਵਿੱਚ ਵੀ ਕਾਫੀ ਪ੍ਰਕਾਰ ਦੇ ਜਾਣੀ ਕਿ ਪਾਏ ਗਏ ਹੈ ਤੇ ਬਹੁਤ ਹੀ ਸ਼ਾਨਦਾਰ ਲੰਗਰ ਦਾ ਆਯੋਜਨ ਬੈਨੀਪਾਲ ਗਰੁੱਪ ਵੱਲੋਂ। ਤੇ ਦੇਖ ਸਕਦੇ ਹੋ ਤੁਸੀਂ ਕਿ ਵੀ ਜੋ ਸੰਗਤਾਂ ਨੇ ਉਹ ਲੰਗਰ ਲੈ ਰਹੀਆਂ ਨੇ। ਤੇ ਬਣੇ ਰਹੋ ਤੁਸੀਂ ਸਾਡੇ ਨਾਲ ਮਾਰਸ਼ਲ ਨਿਊਜ਼ ਦੇ ਉੱਪਰ, ਕਿਉਂਕਿ ਅਸੀਂ ਗੱਲ ਕਰ ਲਈਏ ਬੈਨੀਪਾਲ ਗਰੁੱਪ ਦੀ, ਤਾਂ ਬੈਨੀਪਾਲ ਗਰੁੱਪ ਇਸ ਸਮੇਂ ਜੋ ਸਮਾਜ ਸੇਵਾ ਦੇ ਵਿੱਚ ਨਿਊ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਨਾਮ ਬਰਨਾਮ ਹੈਗਾ, ਜਿਨ੍ਹਾਂ ਨੇ ਕਿ ਵੀ ਕਿਸਾਨ ਸੰਘਰਸ਼ ਦੇ ਵਿੱਚ ਵੀ ਕਾਫੀ ਜੋ ਆਪਣਾ ਵੱਡਾ ਯੋਗਦਾਨ ਪਾਇਆ ਹੈਗਾ, ਕੋਈ ਛੋਟਾ ਯੋਗਦਾਨ ਨਹੀਂ ਅਸੀਂ ਕਹਿ ਸਕਦੇ। ਤੇ ਈਵਨ ਕਿ ਤਸ਼ੱਦਦ ਵੀ ਪੁਲਿਸ ਦਾ ਸਹਿਆ ਹੈਗਾ ਤੇ ਹਰੇਕ ਸੰਘਰਸ਼ ਦੇ ਵਿੱਚ, ਚਾਹੇ ਉਹ ਟੋਲ ਪਲਾਜ਼ੇ ਦਾ ਸੰਘਰਸ਼ ਹੋਵੇ ਜਾਂ ਕੋਈ ਵੀ ਧਰਨਾ ਦੇਣਾ ਹੋਵੇ, ਲੋਕਾਂ ਨਾਲ ਕੋਈ ਧੱਕਾ ਹੁੰਦਾ ਹੋਵੇ, ਤਾਂ ਉੱਥੇ ਬੈਨੀਪਾਲ ਗਰੁੱਪ ਪਹਿਲ ਦੇ ਆਧਾਰ ਦੇ ਉੱਪਰ ਹਾਜ਼ਰ ਨਾਜ਼ਰ ਮਿਲਦਾ ਹੈਗਾ। ਤੇ ਹੁਣ ਵੀ ਬਹੁਤ ਨਿਮਾਣੇ ਢੰਗ ਨਾਲ ਜਿਸ ਤਰ੍ਹਾਂ ਸੇਵਾ ਕਰ ਰਹੇ ਹੈ, ਮਹਾਰਾਜ ਇਹਨੂੰ ਹੋਰ ਤਰੱਕੀ ਦੇਵੇ। ਬਣੇ ਰਹੋ ਤੁਸੀਂ ਸਾਡੇ ਨਾਲ ਮਾਰਸ਼ਲ ਨਿਊਜ਼ ਦੇ ਉੱਪਰ, ਅਸੀਂ ਬਣੇ ਰਹਾਂਗੇ ਆਪ ਜੀ ਦੇ ਨਾਲ। ਧੰਨਵਾਦ।